ਅੱਜ ਅਸੀਂ ਆਏ ਆ ਪਿੰਡ ਨੌਸ਼ਹਿਰਾ ਪੰਨੂਆਂ। ਕੋਈ ਗੱਲ ਨਹੀਂ। ਅੱਜ ਸੰਗਤ ਜੀ ਅਸੀਂ ਆਏ ਆ ਨੌਸ਼ਹਿਰਾ। ਇੱਕ ਮਿੰਟ, ਇੱਕ ਮਿੰਟ, ਫੋਨ ਆਇਆ, ਫੋਨ ਆਇਆ, ਇੱਕ ਮਿੰਟ, ਉਸੇ ਪਿੰਡੋਂ। ਹੈਲੋ ਭੈਣੇ, ਕਿੱਥੋਂ ਬੋਲਦੇ ਤੁਸੀਂ?
ਇਲਤੀ ਦਾ ਵੀ ਪਤਾ ਮੈਨੂੰ ਨੰਬਰ, ਬਸ ਇਹਨਾਂ ਦੋਨਾਂ ਦਾ ਪਤਾ।
ਹਾਂ, ਲੱਭ ਗਿਆ, ਲੱਭ ਗਿਆ।
ਘਰ ਜੇ ਚਲੇਗਾ ਤੁਹਾਡਾ, ਇਹਨੇ ਕੱਖ ਨਹੀਂ ਛੱਡਣਾ। ਚੀਜ਼ ਬੜੀ ਭਾਰੀ ਆ, ਜਿੰਨ ਆ ਇਹਦੇ ਵਿੱਚ। ਜਿੰਨ ਦੱਸਦੇ।
ਵੀਰ ਜੀ, ਭਾਜੀ। ਤੇਰਾ ਭਲਾ ਜੀ। ਹੋਰ ਕਿੱਦਾਂ ਵੀਰੇ? ਠੀਕ ਠਾਕ ਜੀ? ਹੋਰ ਸੁਣਾ ਕਿੱਦਾਂ? ਹੋਰ ਠੀਕ ਠਾਕ ਵੀਰ? ਹੋਰ ਕਿੱਦਾਂ ਵੀਰ?
ਹਾਂ, ਹੁਣ ਤੇ ਹੋਣੀਆਂ ਹੀ ਗੱਡੀਆਂ।
ਹੋਰ ਭਰਾ ਕੀ ਹਾਲ ਆ?
ਜਹਾਜ਼ ਵੀ ਆਣਗੇ, ਵੇਖਿਓ।
ਕੀ ਹਾਲ ਆ?
ਹੈਂ?
ਕੀ ਹਾਲ ਆ?
ਕੋਈ ਨਾ ਨੀ ਹੱਥ ਬੁਲਾਇਆ ਕਰਨਾ।
ਕੁਝ ਨਹੀਂ ਕਰਨਾ।
ਫੋਨ ਮਾਰਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਫੜਾ।
ਇਹ ਤੁਹਾਨੂੰ ਕਿੱਥੋਂ ਮਿਲਿਆ ਵੀਰ?
ਫੜਾ।
ਕੋਈ ਗੱਲ ਨਹੀਂ। ਅੱਛਾ, ਇੱਥੋਂ ਮਿਲਿਆ।
ਹੁੰਦੀਆਂ।
ਹਰ ਬੱਸਾਂ ਗਾੜੀ, ਗੱਡੀਆਂ ਗਾੜੀ ਆਈ ਜਾਂਦਾ ਭੱਜ ਭੱਜ।
ਫੜਾ।
ਹੁਣ ਯਾਰ ਬੰਦਾ ਤੇ ਚੰਗਾ ਭਲਾ ਯਾਰ।
ਫੜਾ। ਫੜਾ, ਸਹੀ ਫੜਾ ਦੇ।
ਕੀ ਨਾਂ ਵੀਰੇ ਤੇਰਾ? ਮੇਰਾ ਭਰਾ ਨਹੀਂ? ਸਾਹਿਬ ਸਿੰਘ।
ਕਸ਼ਮੀਰੀ ਪੰਡਿਤ।
ਕਿਹੜਾ ਪਿੰਡ ਆ?
ਚਾਬੀ ਆ ਰੱਖ ਦੇ ਚੌਂਕੜਾ ਪਾਣੀ।
ਕਿਹੜਾ ਪਿੰਡ ਮੇਰੇ ਭਰਾ ਦਾ? ਮੇਰੀ ਗੱਲ ਸੁਣ।
ਪਿੰਡ ਨਹੀਂ ਮੈਨੂੰ ਪਤਾ, ਪਤਾ।
ਹੈਂ?
ਮੈਨੂੰ ਪਤਾ ਮੈਂ ਕਿੱਥੇ ਦਾ ਵਾਂ।
ਅੱਛਾ।
ਚਾਬੀ ਦਾ।
ਤੂੰ ਮੇਰਾ ਭਰਾ ਵਾ। ਰੋਟੀ ਖਾਧੀ ਹੈ? ਚਾਹ ਚੂਹ ਪੀਤੀ ਹੈ?
ਚਾਬੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, waheguru, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਾਰ ਕੋਈ ਗੱਲ ਨਹੀਂ, waheguru ਮਿਹਰ ਕਰੇ।
ਚਾਬੀ।
ਇਹ ਪਰਨਾ ਪੁਰਨਾ ਨਹੀਂ ਇਹਨੇ ਬੱਧਾ ਬੁੱਧਾ?
ਇਸ ਤਰ੍ਹਾਂ ਬੱਸਾਂ ਇੱਥੇ ਜਾਮ ਲਵਾ
ਆਏ ਆਉਂਦੇ ਨੌਸ਼ਹਿਰੇ।
ਅੱਛਾ।
ਫੁੱਲ ਗੱਡੀਆਂ ਸਪੀਡ ਗਾੜੀ ਭੱਜ ਭੱਜ ਫੜੇ।
ਗਾੜੀ ਤੇ ਕੰਟਰੋਲ ਹੁੰਦਾ ਜਿਹੜੇ
ਅੱਜ ਗਾਹਾਂ 2-3 ਘੰਟੇ ਖਲੋਤੇ ਨੂੰ ਇੱਥੇ ਦੇ।
ਇਹਨੂੰ
ਕੋਈ ਗੱਲ ਨਹੀਂ, ਕਰ ਲੈਂਦਾ, ਕਰ ਲੈਂਦਾ।
ਉਹਨੂੰ ਕਹਿ।
ਪਾਣੀ ਮੰਗਦਾ।
ਹਾਂ, ਪਾਣੀ ਮੋੜ ਗੱਡੀ 'ਚ ਕੀ ਪਾਣੀ ਪਿਆਣਾ?
ਪਾਣੀ ਨਹੀਂ
ਸੁਮਿਤ ਨੂੰ।
ਕੋਲਡ ਡਰਿੰਕ ਡੋਲਤੀ।
ਹੋਰ ਕੀ ਹਾਲ ਆ? ਠੀਕ ਠਾਕ ਆ?
ਇੱਧਰ।
ਓਏ, ਕੋਈ ਗੱਲ ਨਹੀਂ ਆ।
ਸੁਮਿਤ ਨੂੰ।
ਦੱਸ ਨਾ, ਓਏ ਪਿੰਡ ਦੱਸ ਕਿਹੜਾ ਮੇਰੇ ਭਰਾ ਦਾ ਪਿੰਡ ਆ? ਹੈਲੋ।
ਜਿੰਨੇ ਇੱਥੇ ਮੁੰਡੇ ਖਲੋਤੇ, ਉਹ ਪਿੰਡ ਦਾ।
ਕੋਈ ਗੱਲ ਨਹੀਂ, ਮਾਰਦਾ ਨਹੀਂ ਮਾਰਦਾ, ਕੋਈ ਗੱਲ ਨਹੀਂ।
ਦੱਸੋ ਪਿੰਡ ਕਿਹੜਾ?
ਕੋਈ ਗੱਲ ਨਹੀਂ।
ਅਜੇ ਇੱਕ ਹੀ ਵਿਖਦਾ ਮੈਨੂੰ। ਤੂੰ ਵੀ ਸੁਣ ਲਾ ਓਏ, ਪਿੱਛੇ ਜਿਹੜਾ ਹਾਂ, ਉਹ ਜਿਹੜਾ ਉੱਧਰ ਉਹ ਟਰੱਕਾਂ 'ਚ ਖਲੋਤੇ, ਉਹ ਗੱਡੀਆਂ 'ਚ ਖਲੋਤੇ, ਮੋਟਰਸਾਈਕਲਾਂ 'ਚ, ਜਿੰਨੀਆਂ ਗੱਡੀਆਂ 'ਚ ਖਲੋਤੇ ਹੀ ਹੈ ਨਾ, ਸਾਰੇ ਸੁਣ ਲਓ, ਕਾਰ ਸੇਵਾ ਵਾਲੇ ਤੁਸੀਂ ਵੀ ਸੁਣ ਲਓ।
waheguru, waheguru, waheguru. waheguru, ਹਾਂ।
ਕੁਛ ਨਹੀਂ ਆ ਮੈਨੂੰ, ਆਹ ਫੜੋ, ਰੱਖੋ।
ਹਾਂ, ਕੁਝ ਨਹੀਂ ਹੋਇਆ।
ਆ ਰੱਖ, ਰੱਖ।
ਰੋਟੀ ਰਾਟੀ ਖਾਧੀ ਮੇਰੇ ਭਰਾ ਨੇ?
ਖਾਧੀ ਮੈਂ ਰੋਟੀ।
ਚਾਹ ਪੀਤੀ ਹੋ?
ਪੀਤੀ ਮੈਂ ਚਾਹ।
ਹਾਂ, ਪੀਣੀ ਹੁਣ ਚਾਹ ਪੀਣੀ ਆ? ਪੀ ਆਓ, ਪੀਏ ਢਾਬੇ ਤੋਂ। ਹੈਂ? ਗੱਲ ਸੁਣ।
ਕੋਈ ਚਾਹ ਨਹੀਂ ਪੀਣੀ, ਰੱਖ, ਰੱਖ। ਹੈ ਖਾਣਾ ਇੱਕ ਪਿਓ ਦਾ, ਇੱਕ ਮਾਂ ਦਾ, ਤੇ ਰੱਖ। ਵੇਖਦਾ ਮੈਂ ਕਿੰਨਾ ਗੰਦਾ।
ਓ ਏਦਾਂ ਨਹੀਂ ਕਰੀਦਾ ਹੁੰਦਾ ਕਿ ਸਾਈਨ ਨਹੀਂ, ਇਹ ਸਾਈਨ ਨਹੀਂ ਦੇਣਾ। ਮੇਰਾ ਭਰਾ ਨਹੀਂ ਆ, ਉਂਗਲ ਨੀਚੇ ਕਰ। ਇਹ ਸਾਈਨ ਨਹੀਂ ਦੇਣਾ।
ਇੱਧਰ ਆ। ਰੱਖ।
ਸੰਗਤ ਜੀ, ਅੱਜ ਅਸੀਂ ਆਏ ਆ ਪਿੰਡ ਨੌਸ਼ਹਿਰਾ ਪੰਨੂਆਂ। ਕੋਈ ਗੱਲ ਨਹੀਂ।
ਅੱਜ ਸੰਗਤ ਜੀ ਅਸੀਂ ਆਏ ਆ ਨੌਸ਼ਹਿਰਾ।
ਇੱਧਰ ਆਓ, ਕਿੰਨੇ ਬੰਦੇ ਜੇ?
ਕੋਈ ਗੱਲ ਨਹੀਂ।
ਸ਼ਹਿਰਾ ਪਤੂਆ, ਇੱਧਰ ਆ ਮੋਟੇ।
ਨੌਸ਼ਹਿਰਾ ਪੰਨੂਆਂ ਅਸੀਂ ਆਏ ਆ ਤੇ ਇਹ ਵੀਰ ਥੋੜਾ ਜਿਹਾ ਮੈਂਟਲੀ, ਥੋੜਾ ਜਿਹਾ ਨਹੀਂ, ਬਹੁਤ ਜ਼ਿਆਦਾ ਮੈਂਟਲੀ ਡਿਸਟਰਬ ਆਏ। ਠੀਕ ਹੈ ਜੀ। ਇਹ ਸੰਗਰਾਮ ਵੀਰ ਹੁਣਾਂ ਨੇ ਬਹੁਤ ਔਖਾ ਕਾਬੂ ਕੀਤਾ ਪੰਜ ਚਾਰ ਮੁੰਡਿਆਂ ਨੇ ਫੜ ਕੇ, ਤੇ ਪਤਾ ਨਹੀਂ ਕਿ ਮੈਂਟਲੀ ਡਿਸਟਰਬ ਇੰਨਾ ਜ਼ਿਆਦਾ ਹੋ ਗਿਆ ਵੀ ਸਾਨੂੰ ਮਾਰਨ ਤੱਕ ਜਾਂਦਾ ਵਾ। ਗੱਡੀਆਂ ਦੇ ਅੱਗੇ ਭੱਜ ਭੱਜ ਕੇ ਗੱਡੀਆਂ ਦੇ ਅੱਗੇ ਜਾਂਦਾ ਵਾ।
ਬਾਹਰ।
waheguru, ਇਹਨੂੰ ਜਿਵੇਂ ਨਾ ਕਸਰ ਕੁਸਰ ਦੀ ਚੱਕਰ।
ਅਰੇ ਅੱਛੇ ਆ ਗਏ।
waheguru. ਤੇ ਮੈਂ ਵੀਰਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਕੋਈ ਵੀ ਭਰਾ ਵੀਰ ਇਸ ਵੀਰ ਬਾਰੇ ਕੋਈ ਨੌਲੇਜ ਰੱਖਦਾ ਹੋਵੇ, ਜਾਣਦਾ ਹੋਵੇ ਤੇ ਜਰੂਰ ਸਾਡੇ ਉੱਪਰ ਮੋਬਾਈਲ ਨੰਬਰ ਦਿੱਤੇ ਆ। ਅੱਜ ਨੌਸ਼ਹਿਰਾ ਪੰਨੂ ਆਏ ਆ, ਇਹ ਜਿਹੜੀ ਤਰਨ ਤਾਰਨ ਤੋਂ ਜਾਂਦੀ ਆ, ਹਰੀਕੇ ਨੂੰ ਸੜਕ ਜਾਂਦੀ ਆ ਤੇ ਟੋਲ ਪਲਾਜ਼ੇ ਦੇ ਕੋਲ ਅਸੀਂ ਟੋਲ ਪਲਾਜ਼ਾ ਗੋਰੇ ਦਿਖਾ ਦੇ ਇਹਨਾਂ ਵੀਰੇ। ਮੈਂਟਲੀ ਡਿਸਟਰਬ ਆ ਕੋਈ ਵੀਰੇ?
ਇੱਕ ਦੱਸੂਗਾ।
ਹਾਂ, ਦਿਮਾਗੀ ਡਿਸਟਰਬ ਆ। ਤੇ ਕੋਈ ਗੱਲ ਨਹੀਂ, ਇਹਨੂੰ ਪੁੱਛ ਲੈ, ਇਹਦਾ ਨਾਂ ਦੱਸ ਦੂਗਾ ਇਹ ਹੌਲੀ ਹੌਲੀ।
ਸਾਲੇ।
ਉਹ ਪਿੰਡ ਕਿਹੜਾ ਬਈ ਤੇਰਾ?
ਤੂੰ ਹੀ ਵੇਖ ਲੈ।
ਪਿੰਡ ਕਿਹੜਾ ਵੀਰ? ਬ੍ਰਦਰ, ਭਰਾ, ਪਿੰਡ ਕਿਹੜਾ ਤੇਰਾ? ਪਿੰਡ ਦੱਸ ਦੇ ਆਪਣਾ।
ਨਾ ਕੋ।
ਮੈਂ ਚੱਲ ਜਾਨਾ ਵਾਂ ਮੇਰਾ ਵੀਰ, ਇਦਾਂ ਨਾ ਬੋਲ। ਪਿੰਡ ਦੱਸ ਕਿਹੜਾ ਤੇਰਾ? ਲੜਨਾ ਨਹੀਂ ਆ, ਮਾਰਨਾ ਨਹੀਂ ਆ। ਹਟ ਜਾ, ਫਿਰ ਮਾਰਨਗੇ ਤੈਨੂੰ ਫਿਰ ਇਹ।
ਐਰਕਾ ਉੱਥੇ ਮਾਰਨਾ ਈ, ਜਿੱਥੇ ਸੋਚੇ ਨਹੀਂ ਹੋਣਾ ਸਹੀ।
ਕੋਈ ਗੱਲ ਨਹੀਂ ਆ, ਕੋਈ ਗੱਲ ਨਹੀਂ ਆ। ਪਿੰਡ ਕਿਹੜਾ ਤੇਰਾ?
ਸੁਮਿਤ, ਅਰਸ਼, ਜਿੰਮ ਵਾਲੇ ਭਾਜੀ, ਬਾਕੀ ਜਿੰਨੇ ਬੱਚੇ ਜਿੰਨੇ ਮੈਂ ਇੰਸਟਾਗ੍ਰਾਮ ਤੇ ਵੇਖੇ ਸਾਰਿਆਂ ਨੂੰ।
ਅੱਜ ਇੱਕ ਨੌਸ਼ਹਿਰਾ ਪੰਨਿਆਂ ਤੇ ਇੱਕ ਰੱਬ ਦੇ ਪਿਆਰੇ ਨੂੰ ਲੈਣ ਆਏ ਆ। ਠੀਕ ਹੈ ਜੀ। ਮੈਂਟਲੀ ਅਪਸੈਟ ਅਪਸੈਟ ਸਿੱਧੂ ਸਿੰਘੋ, ਮਿਹਰ ਕਰੋ, ਮਿਹਰ ਕਰੋ, ਮਿਹਰ ਕਰੋ, ਮਿਹਰ ਕਰੋ ਸੱਚੇ ਪਾਤਸ਼ਾਹ। ਬਖਸ਼ ਲਓ ਬੱਚੇ ਨੂੰ, ਬਖਸ਼ ਲਓ, ਬਖਸ਼ ਲਓ, ਬਖਸ਼ ਲਓ ਹੇ ਮਾਲਕ।
ਦਾਦਾ ਮੈਂ ਕਿਹੜਾ ਮੇਰੇ ਅੱਗੇ। ਲਾਓ ਚੱਪਲਾਂ।
ਬਖਸ਼ ਲਓ ਬੱਚੇ ਨੂੰ, ਬਖਸ਼ ਲਓ ਬੱਚੇ ਨੂੰ, ਬਖਸ਼ ਲਓ ਸੱਚੇ ਪਾਤਸ਼ਾਹ।
ਗੱਡੀਆਂ, ਜਹਾਜ਼।
ਬੱਚੇ ਦੀ ਮਿਹਰ ਭਰਿਆ ਹੱਥ ਰੱਖੋ ਸੱਚੇ ਪਾਤਸ਼ਾਹ। ਬੱਚੇ ਨੂੰ ਲੈ ਕੇ ਚੱਲੇ ਆ, ਸ਼ਾਂਤੀ ਬਖਸ਼ਿਓ, ਮਿਹਰ ਭਰਿਆ ਹੱਥ ਰੱਖੋ। ਜੋ ਵੀ ਆਪ ਦੇ ਦਰ ਤੇ ਆਵੇ ਸੋ ਰਾਜੀ ਆਵੇ ਸੱਚੇ ਪਾਤਸ਼ਾਹ। ਮਿਹਰ ਕਰਨੀ, ਦਰ ਆਏ ਦੀ ਲਾਜ ਰੱਖਣੀ, ਸੁੱਖ ਹੋਵੇ ਨਾ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਛੱਡੋ।
ਨਾ।
ਛੱਡੋ।
ਛੱਡ ਦੇਣੇ, ਛੱਡ ਦੇਣੇ, ਛੱਡ ਦੇਣੇ।
ਛੱਡੋ, ਆ ਲੱਗ ਗਿਆ ਹੱਥ ਥੱਲੇ ਦੇ ਵਿੱਚ।
ਠੀਕ ਆ। waheguru.
ਹੁਣ ਦੱਸੋ।
ਹਾਂ, ਲੜਨਾ ਨਹੀਂ। ਇੱਥੇ ਜਾਲ ਹੈਗਾ ਵੀ ਲਾਗੇ ਘਰ ਹੈਗਾ?
ਉਹ ਦੁਕਾਨ ਤੋਂ
ਨੈਟ ਕਿੱਥੇ ਹੈਗਾ?
ਜਾਲ ਫੜ ਕੇ ਲੈ ਯਾਰ, ਜਾਲ ਲੈ ਕੇ ਯਾਰ।
ਕਿੱਥੇ ਨਹੀਂ ਹੈਗਾ?
ਹਾਂ, waheguru, ਜਾਲ ਫੜ ਕੇ ਲੈ ਮੇਰਾ ਵੀਰ। waheguru.
ਬੈਂਚ ਦਾ ਟਰੱਕ, ਗੱਡੀਆਂ।
waheguru, waheguru, waheguru. waheguru.
ਗੱਡੀਆਂ ਹੈ ਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮੇਰਾ ਵੀਰ।
ਪਤਾ ਕਹਿੰਦਾ ਨਹੀਂ ਬੜਾ ਮੈਨੂੰ।
ਹੈਗਾ ਗੱਡੀ ਤੁਹਾਡੇ ਕੋਲ? ਪਰਨਾ ਹੈਗਾ ਕਿਸੇ ਕੋਲ?
ਸਰੋਪਾ।
waheguru, waheguru.
ਜਿੱਥੇ ਹੋਣਾ ਚਾਹੀਦਾ।
waheguru. ਨਾ, ਸਿਰ ਤੋਂ ਨਾ ਲਾ।
ਨਹੀਂ, ਕੋਈ ਗੱਲ ਨਹੀਂ, ਦੇ ਬੰਦ।
ਲਾ।
waheguru, waheguru.
ਜਿੱਥੇ ਹੁੰਦਾ।
waheguru. ਚੱਲ waheguru waheguru ਬੋਲ, waheguru ਬੋਲ, ਚੱਲ।
waheguru.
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 ਜਿੱਥੇ ਹੁੰਦਾ।
waheguru.
ਕੀ ਕਿਹਾ ਮੈਂ?
waheguru. ਐਦਾਂ ਨਹੀਂ ਕਰੀਦਾ ਹੁੰਦਾ।
ਏਦਾਂ ਨਹੀਂ ਕਰੀਦਾ।
waheguru.
ਕਿੱਥੇ ਕਿਹਾ?
ਚੱਲ ਪਰਨਾ ਬੰਨ ਲਾ।
ਕੋਈ ਬੱਲਾ ਬੱਲਾ ਬੱਲਾ।
waheguru. ਨਹੀਂ।
ਕਿੱਥੇ ਹੁੰਦਾ ਸਰੋਪਾ?
ਪਰਨਾ ਬੰਨੀ ਦਾ ਹੁੰਦਾ।
ਕਿੱਥੇ?
ਹੱਥ ਛੱਡ।
ਹੁੰਦਾ।
ਪਰਨਾ ਛਡਾ, ਪਰਨਾ।
ਸਰੋਪਾ ਕਿੱਥੇ ਹੁੰਦੀਆਂ ਪੱਗਾਂ?
ਛੱਡੀ।
ਕਿੱਥੇ ਹੁੰਦੇ ਪੰਨੇ?
ਛੱਡ ਦੇ।
ਹੋ ਜਾਣਾ ਸਹੀ, ਹੋ ਜਾਣਾ ਇਹਨੇ, ਹੋ ਜਾਣਾ ਸਹੀ।
ਸੱਟਾਂ।
ਹੋ ਜਾਣਾ, ਹੋ ਜਾਣਾ ਸਹੀ।
ਕੋਈ ਨਹੀਂ।
Waheguru ਕਹਿ, Waheguru ਨਹੀਂ ਬੋਲਦਾ ਪਿਆ, ਬੋਲ Waheguru.
ਸਾਰਿਆਂ ਨੂੰ ਪਤਾ ਮੈਂ ਕਿੱਥੇ ਬੋਲਦਾ, ਕਿੱਥੇ ਨਹੀਂ ਬੋਲਦਾ।
Waheguru. ਜਲ ਆ ਗਿਆ ਨਾ, ਜਲ ਦਾ ਹੋ ਗਿਆ।
ਸਿਰ ਤੇ ਤਾਂ ਰੱਖੋ।
ਛਿੜਕਾਅ ਹੋ ਗਿਆ, ਓਏ।
ਆਵੇ ਕੋਈ ਨਹੀਂ, ਕੋਈ
ਨਾ, ਮੇਰਾ ਪੁੱਤ ਨਹੀਂ ਆ। ਘਰ ਦਾ ਨੰਬਰ ਬਾਅਦ ਜਾ ਦੀ, ਘਰ ਦਾ ਫੋਨ ਨੰਬਰ।
ਮੈਨੂੰ ਸਾਰੇ ਦਾ ਨੰਬਰ ਯਾਦ।
ਕਿੱਦਾਂ ਬੋਲ ਫਿਰ?
ਹਾਂ, ਪਾਪਾ ਦਾ ਨੰਬਰ 8699699281।
8 8, ਦੁਬਾਰਾ ਬੋਲੀ।
86996998।
8699।
ਇੱਕ ਮਿੰਟ।
86
99, ਹਾਂ।
699 281।
ਹਾਂ। 281, ਹਾਂ।
8699 281।
ਹਾਂ। ਅੱਗੇ, ਅੱਗੇ।
ਗਲਤ ਕਰ ਲਿਖਦੇ ਰਹੋ ਸਹੀ।
ਲਿਖ ਪਿਆ।
ਹਾਂ, ਲੱਗਦਾ ਨੰਬਰ।
ਨੰਬਰ ਗਲਤ ਦੱਸੀ ਜਾਂਦਾ, ਸਹੀ ਦੱਸ ਨੰਬਰ। ਡੈਡੀ ਆਪਣੇ ਦਾ।
ਨਹੀਂ, ਆ ਦਿੱਤਾ ਇੱਕ ਨੰਬਰ, ਆ ਨੰਬਰ ਬੋਲਿਆ ਇੱਕ ਨੇ।
ਤੇਰੇ ਡੈਡੀ ਦਾ ਹੀ ਦੱਸ ਆ ਸਾਰੇ।
ਨੰਬਰ ਕੋਈ ਚੁੱਕਣ ਨਹੀਂ ਡਿਆ।
ਬੰਦਾ ਬੰਦਾ ਬੰਦੇ ਕੋਲੇ।
ਆ ਨੰਬਰ ਬੋਲਿਆ ਜਿਹੜਾ ਇਹਨੇ, ਨੰਬਰ ਚੁੱਕਣ ਨਹੀਂ ਡਿਆ ਕੋਈ।
ਵੜਦੇ ਇੱਧਰ ਆ ਓਏ।
ਮੇਰਾ ਪੁੱਤ, ਨੰਬਰ ਦੱਸ ਦੇ ਮੇਰਾ। ਹੈਲੋ।
ਹੈਲੋ।
ਹਾਂ ਸਾਬੀ, ਕਿੱਦਾਂ?
ਵਧੀਆ।
ਇਹ ਸਾਬੀ, ਮੈਂ ਜੱਗੀ ਬੋਲਦਾ ਮਰਾਣੇ ਤੋਂ।
ਹਾਂਜੀ ਹਾਂਜੀ।
ਮੈਂ ਨਾ ਇੱਕ ਤੈਨੂੰ ਫੋਟੋ ਭੇਜੀ ਊ, ਇਹ ਨਾ ਮੁੰਡੇ ਦਾ ਨਾਮ ਆ ਸਾਹਿਬ, ਮੁੰਡੇ ਦਾ ਨਾਮ ਆ ਤੇ ਪਿਓ ਦਾ ਨਾਮ ਹੀ ਲਖਬੀਰ ਸਿੰਘ, ਤੇ ਮੈਂਟਲੀ ਬਹੁਤ ਜ਼ਿਆਦਾ ਡਿਸਟਰਬ ਆ। ਤੇ ਵੇਖੀ ਵੀ ਇਹ ਮੁੰਡਾ ਤੁਹਾਡੇ ਪਿੰਡ ਦਾ ਵਾ, ਧੁੰਦਾ ਧੁੰਦਾ ਕਹਿਣ ਡਿਆ ਵਾ।
ਚੱਲ ਮੈਂ ਵੇਖਣਾ।
ਮੈਨੂੰ ਹੁਣੇ ਵੇਖ ਕੇ ਤੇ ਫੋਨ ਲਾਈ ਚੰਗਾ। ਕਿੰਨਾ ਔਖਾ, ਬਹੁਤ ਜ਼ਿਆਦਾ ਔਖਾ ਕੰਟਰੋਲ ਕਰਨਾ, ਬੜਾ ਔਖਾ ਕੰਟਰੋਲ ਕਰਨਾ ਉਹਨੂੰ ਬਈ ਨੂੰ। ਹਾਂਜੀ, ਹਾਂ, ਉਹ ਹੋਇਆ ਕੋਈ ਉਹਨੂੰ ਨਾ ਕਸਰ ਅੱਜ। Waheguru, ਲਾਗੇ ਪਾਰ ਕਰਦੇ 2 ਮਿੰਟ। Waheguru. ਆਂਡਿਆ ਵੀਰ ਜੀ ਹੁਣੀ ਦੱਸ ਰਿਹਾ ਵੀ ਗੱਡੀਆਂ ਵਾਲੇ ਕੱਚੇ ਥਾਂ ਤੇ ਖੜ ਕੇ ਗੱਡੀਆਂ ਨੂੰ ਸਾਈਡ ਤੇ ਕਰਕੇ ਫੇਰ ਲੰਘਾ ਰਹੇ ਸੀਗੇ। ਨਾਲੇ ਨੇ ਆਪਣੇ ਆਪ ਨੂੰ ਵੀ ਖਤਮ ਕਰ ਲੈਣਾ ਸੀ ਤੇ ਗੱਡੀਆਂ ਵਾਲਿਆਂ ਦਾ ਵੀ ਨੁਕਸਾਨ ਹੋਣਾ ਸੀਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੈਗਾ ਇਹ ਆਪਣਾ ਪੰਜਾਬੀ ਭਰਾ ਹੀ ਆ ਤੇ ਪਰ ਇਹ ਆਪਣਾ ਪਿੰਡ ਧੁੰਦਾ ਇਹਨੇ ਬੋਲਿਆ, ਪਰ ਧੁੰਦੇ ਦਾ ਕੋਈ ਪਤਾ ਨਹੀਂ ਲੱਗਾ, ਧੁੰਦੇ ਦਾ ਨਹੀਂ ਇਹ ਹੈਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡੀ ਸ਼ੇਅਰ ਕੀਤਾ ਹੋ ਸਕਦਾ ਵੀਰ ਦਾ ਐਡਰੈਸ ਲੱਭ ਜੇ। ਇਹ ਆਪਣਾ ਐਡਰੈਸ ਬੋਲ ਨਹੀਂ ਰਿਹਾ।
ਤੁਹਾਡਾ ਦੱਸਿਆ।
ਉਹਨੇ ਛਡਾ ਲੈਣੀ ਜਦੋਂ ਉਹਦੇ ਕੰਟਰੋਲ।
ਹਾਂ।
ਦੋ ਵਾਰੀ ਮਾਰੀ ਨਾਲ।
ਨਹੀਂ ਨਹੀਂ, ਕਰੋ ਇਹਨੂੰ, ਇਹ ਰੱਖੋ ਇਹਨੂੰ।
ਕੋਈ ਨਹੀਂ, ਮਾੜੀ ਜਿਹੀ ਤਕਲੀਫ।
ਸਾਡਾ ਦੱਸਿਆ ਸਾਡਾ।
ਇੱਕ ਮਿੰਟ। ਛੱਡਤਾ ਤੈਨੂੰ, ਛੱਡਤਾ ਵਾ, ਛੱਡਤਾ ਵਾ।
ਸਾਡਾ ਸਾਲਿਆ ਮੈਨੂੰ ਪਤਾ, ਮੇਰੀ ਕਿਹੜੀ ਬਾਤ ਹੁੰਦੀ।
ਕਿਹੜੀ ਬਾਤ ਹੁੰਦੀ ਹੈ? ਦੱਸ।
ਆਹ ਬਾਤ ਹੁੰਦੀ ਮੇਰੀ।
ਕੀ ਗੱਲ ਹੋਈ ਇਹਨੂੰ?
ਮੇਰੀ ਬਾਕੀ ਕਿਹੜੀ ਜਾਂਦੀ ਮੈਨੂੰ ਪਤਾ।
ਫੜ ਲੈ ਸਰ ਗੋਰੇ, ਇਹਨੇ ਆਪਣੇ ਸੱਟ ਲਾ ਬਣੀ ਇਹਨੇ। ਛੱਡ ਦਿੰਦਾ, ਛੱਡ ਦਿੰਦਾ।
ਦੱਸਦਾ ਦੱਸਦਾ।
ਫਿਰ ਪਿੰਡ ਦੱਸ, ਕਿਹੜਾ ਪਿੰਡ ਮੇਰੇ ਭਰਾ ਦਾ?
ਪਤਾ ਮੇਰਾ ਝੋਲਾ ਪਿੰਡ ਆ।
ਓਏ ਨਹੀਂ ਯਾਰ, ਘਰ ਬਹਿਣਾ ਯਾਰ, ਛੱਡੀ ਨਾ।
ਅੰਨਾ ਥੋੜਾ ਅੱਗੇ।
ਸਾਬੀ, ਤੁਹਾਡੇ ਪਿੰਡ ਕੋਈ ਲਖਬੀਰ ਪਾਠੀ ਹੈਗਾ? ਲਖਬੀਰ ਪਾਠੀ?
ਅੰਨਾ ਵੀ ਫਿਕਰ ਨਹੀਂ।
ਲਖਬੀਰ ਪਾਠੀ ਹੈਗਾ ਤੁਹਾਡੇ ਪਿੰਡ ਕੋਈ? ਲਖਬੀਰ ਸਿੰਘ,
ਦੱਸ।
ਲਖਬੀਰ ਪਾਠੀ, ਪਾਠੀ ਸਿੰਘ ਆ।
ਅੱਛਾ, ਇਹ ਪਿੰਡ ਧੁੰਦਾ ਹੀ ਨਾਲ ਲੈਣ
ਪਿੰਡ ਯਾਰ ਧੁੰਦਾ ਹੀ ਬੋਲਣ ਡਿਆ ਫੇਰ, ਹੁਣ ਵੀ ਧੁੰਦਾ ਹੀ ਕਹਿਣ ਡਿਆ ਵਾ।
ਮੈਂ ਬਿੱਟੂ ਕੇ ਰਿਸ਼ਤੇਦਾਰ।
ਹਾਂ ਹਾਂ ਯਾਰ ਗਰੁੱਪਾਂ 'ਚ ਇੱਕ ਮਿੰਟ, ਇੱਕ ਮਿੰਟ, ਫੋਨ ਆਇਆ, ਫੋਨ ਆਇਆ, ਇੱਕ ਮਿੰਟ ਉਸੇ ਪਿੰਡੋਂ।
ਲਖਬੀਰ ਸਿੰਘ ਪਾਠੀ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹੈਲੋ
ਡੈਡੀ ਆਪਣੇ ਦਾ
ਭੈਣੇ, ਕਿੱਥੋਂ ਬੋਲਦੇ ਤੁਸੀਂ?
ਇਰਤੀ ਦਾ ਵੀ ਪਤਾ ਮੈਨੂੰ ਨੰਬਰ, ਬਸ ਇਹਨਾਂ ਦੋਨਾਂ ਦਾ ਤਾਂ ਪਤਾ।
ਲੱਭ ਗਿਆ, ਲੱਭ ਗਿਆ।
ਹਾਂ, ਲੱਭ ਗਿਆ, ਲੱਭ ਗਿਆ
ਸ਼ੁਕਰ ਬਾਦਸ਼ਾਹ ਪਾਤਸ਼ਾਹ ਮਹਾਰਾਜ।
ਵੀਰ ਜੀ, ਭਾਜੀ।